ਬਾਬਾ ਜੋ ਕੋਈ ਆਵੇ ਅਰਜ਼ੀ ਲਗਾਵੇ, ਸਭ ਕੀ ਸੁਣਿਓ ਰੇ, ਪ੍ਰਭੂ ਮਨ ਵਸਿਓ ਰੇ। ਬੋਲੋ ਵੀਰ ਹਨੂਮਾਨਾ ਅਤਿ ਬਲਵਾਨਾ ਜੀ, ਰਾਮ ਰਾਮ ਰਸਿਓ ਰੇ, ਪ੍ਰਭੂ ਮਨ ਵਸਿਓ ਰੇ। ਸ਼੍ਰੀ ਰਾਮ ਜੀ ਕਾ ਪਿਆਰਾ, ਸੀਆ ਕਾ ਦੁਲਾਰਾ, ਸੰਕਟ ਹਰਿਓ ਰੇ, ਪ੍ਰਭੂ ਮਨ ਵਸਿਓ ਰੇ।
ਮੈਨੂੰ ਸਭ ਕੁਝ ਇੱਥੇ ਹੀ ਮਿਲਿਆ। ਮੈਨੂੰ ਮੇਰੇ ਪਾਸ ਕੁਝ ਵੀ ਨਹੀਂ ਸੀ। ਹੁਣ ਅੱਜ ਬਾਬਾ ਜੀ ਨੇ ਥੱਲੇ ਸੁਲਾਉਂਦੇ ਸੀ, ਤਖਤ ਤੇ ਬਿਠਾਤਾ ਮੈਨੂੰ ਮੈਨੂੰ
ਐਕਚੁਅਲੀ ਮੇਰੇ ਬੇਟੇ ਬਿਮਾਰ ਸੀ, ਇਹਨੂੰ ਸਾਹ ਦੀ ਪ੍ਰੋਬਲਮ ਸੀ, ਇੱਥੋਂ ਹੀ ਆ ਕੇ ਠੀਕ ਹੋਇਆ। ਚਾਰ ਮਹੀਨਿਆਂ ਦਾ ਸੀ ਜਦੋਂ ਦਾ ਆਉਣ ਲੱਗਿਆ।
ਛਿੱਟਿਆਂ ਨਾਲ ਜਿਹੜੇ ਇੱਕ ਪੌਣ ਜਲ ਦੇ ਛਿੱਟੇ ਬਾਬਾ ਜੀ ਦਿੰਦੇ ਹੈਗੇ, ਉਹਦੇ ਨਾਲ ਲੱਖਾਂ ਬਿਮਾਰੀਆਂ ਠੀਕ ਹੁੰਦੀਆਂ ਹੈਗੀਆਂ ਜੀ।
ਕਿਉਂਕਿ ਇਹ ਸਿੱਧ ਦਰਬਾਰ ਹੈ ਤੇ ਹਰੇਕ ਦੀ ਹਰ ਮੁਸੀਬਤ, ਹਰ ਸੰਕਟ ਤੇ ਕੱਟਿਆ ਜਾਂਦਾ। ਇਸ ਲਈ ਹਰ ਕੋਈ ਇੱਥੇ ਬੜੀ ਸ਼ਰਧਾ ਨਾਲ ਆਉਂਦਾ ਤੇ ਝੋਲੀਆਂ ਭਰ ਕੇ ਲੈ ਕੇ ਜਾਂਦਾ। ਮੈਂ ਇੱਥੋਂ ਕਦੇ ਵੀ ਕਿਸੇ ਨੂੰ ਖਾਲੀ ਜਾਂਦੇ ਨਹੀਂ ਦੇਖਿਆ।
ਹਰ ਮੰਗਲਵਾਰ ਇੱਥੇ ਅੰਮ੍ਰਿਤ ਜਲ ਕੇ ਛਿੱਟੇ ਮਿਲਤੇ। ਬੜੀ ਦੂਰ ਦੂਰ ਵੀ ਸੰਗਤ ਆਂਦੀ ਹੈ, ਦੁੱਖ ਦੂਰ ਹੁੰਦੇ, ਬਿਮਾਰੀ ਦੂਰ ਹੁੰਦੀ ਹੈ।
ਜੈ ਸ਼੍ਰੀ ਬਾਲਾ ਜੀ। ਅਸੀਂ ਇਸ ਸਮੇਂ ਮੌਜੂਦ ਹਾਂ ਸ਼੍ਰੀ ਬਾਲਾ ਜੀ ਮੰਦਿਰ ਦੇ ਵਿੱਚ, ਜਿੱਥੇ ਕਿ ਸ਼ਰਧਾਲੂ ਜਿਹੜੇ ਨੇ ਉਹ ਆਪਣੀ ਸ਼ਰਧਾ ਨੂੰ ਲੈ ਕੇ ਇਸ ਸਮੇਂ ਮੰਦਿਰ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੀ ਸ਼ਰਧਾ ਦੀ ਭਾਵਨਾ ਅਸੀਂ ਅੱਜ ਜਾਣਾਂਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਸਾਲ ਤੋਂ ਉਹ ਆਪਣੀ ਸ਼ਰਧਾ ਦੇ ਨਾਲ ਇਸ ਮੰਦਿਰ ਦੇ ਨਾਲ ਜੁੜੇ ਹੋਏ ਨੇ।
ਮੈਨੂੰ ਸਭ ਕੁਝ ਇੱਥੇ ਹੀ ਮਿਲਿਆ। ਮੈਨੂੰ ਮੇਰੇ ਪਾਸ ਕੁਝ ਵੀ ਨਹੀਂ ਸੀ। ਹੁਣ ਅੱਜ ਬਾਬਾ ਜੀ ਨੇ ਥੱਲੇ ਸੁਲਾਉਂਦੇ ਸੀ, ਤਖਤ ਤੇ ਬਿਠਾਤਾ ਮੈਨੂੰ ਮੈਨੂੰ ਵੀਹ ਸਾਲ ਹੋ ਗਏ ਮੈਨੂੰ ਆਂਦੇ ਆਂਦੇ।
ਕਿੰਨੇ ਸਾਲ ਹੋ ਗਏ? ਤੁਸੀਂ ਕਿੱਥੋਂ ਆ ਰਹੇ ਹੋ?
ਉਹ ਕਾਫੀ ਦੂਰੋਂ ਆ ਰਹੇ ਹਾਂ, ਗਿੱਲਾ ਪਿੰਡ ਤੋਂ। ਹਾਂ, ਪਹਿਲੇ ਤਾਂ ਮੈਂ ਇੱਥੇ ਹੀ ਰਹਿੰਦੇ ਸੀ, ਹੁਣ ਆਪਣਾ ਮਕਾਨ ਬਾਬਾ ਨੇ ਦੇਤਾ ਮੈਨੂੰ।
ਆਪਣਾ ਮਕਾਨ?
ਹਾਂ, ਆਪਣਾ ਮਕਾਨ ਦੇਤਾ, ਸਾਰਾ ਕੁਝ ਸਮਾਨ ਸਭ ਕੁਝ ਦੇਤਾ ਇਹਨੇ।
ਤੁਸੀਂ ਹਰ ਮੰਗਲਵਾਰ ਆਉਂਦੇ ਹੋ?
ਹਰ ਮੰਗਲਵਾਰ ਇੱਥੇ ਅੰਮ੍ਰਿਤ ਜਲ ਕੇ ਛਿੱਟੇ ਮਿਲਤੇ। ਬੜੀ ਦੂਰ ਦੂਰ ਵੀ ਸੰਗਤ ਆਂਦੀ ਹੈ, ਦੁੱਖ ਦੂਰ ਹੁੰਦੇ, ਬਿਮਾਰੀ ਦੂਰ ਹੁੰਦੀ ਹੈ।
ਹਾਂ, ਜੈ ਸ਼੍ਰੀ ਬਾਲਾ ਜੀ। ਸਾਨੂੰ ਇੱਥੇ ਆਉਂਦੇ ਵੀਹ ਸਾਲ ਹੋ ਗਏ। ਐਕਚੁਅਲੀ ਮੇਰੇ ਬੇਟੇ ਬਿਮਾਰ ਸੀ, ਇਹਨੂੰ ਸਾਹ ਦੀ ਪ੍ਰੋਬਲਮ ਸੀ, ਇੱਥੋਂ ਹੀ ਆ ਕੇ ਠੀਕ ਹੋਇਆ। ਚਾਰ ਮਹੀਨਿਆਂ ਦਾ ਸੀ ਜਦੋਂ ਦਾ ਆਉਣ ਲੱਗਿਆ। ਹਾਂਜੀ।
ਤੇ ਕੀ ਬਿਮਾਰੀ ਹੋਈ ਸੀ?
ਇਹਨੂੰ ਸਾਹ ਦੀ ਦਿੱਕਤ ਸੀ, ਇਹ ਦੋ ਦੋ ਤਿੰਨ ਤਿੰਨ ਘੰਟੇ ਸਾਹ ਰੋਕ ਲੈਂਦਾ ਸੀ। ਉਸ ਤੋਂ ਬਾਅਦ ਇੱਥੋਂ ਬਾਬਾ ਜੀ ਨੇ ਫਿਰ ਜਲ ਵਗੈਰਾ ਦਿੱਤਾ। ਉਹਦਾ ਉੱਪਰ ਇੱਕ ਪੇੜ ਲੱਗਾ ਹੋਇਆ ਜਿਹਨੂੰ ਇਹ ਸੰਜੀਵਨੀ ਬੂਟੀ ਕਹਿੰਦੇ ਆ, ਉਹਨਾਂ ਦਾ ਇਹਨੂੰ ਕਾੜਾ ਬਣਾਉਣ ਨੂੰ ਪਿਲਾਉਣ ਨੂੰ ਕਿਹਾ ਸੀ, ਫਿਰ ਠੀਕ ਹੋ ਗਿਆ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਗਾਂਧੀ ਕਲੋਨੀ।
ਤੁਸੀਂ ਇੰਨੀ ਦੂਰੋਂ ਇੱਧਰ ਹਰ ਮੰਗਲਵਾਰ ਆਉਂਦੇ ਹੋ?
ਹਰ ਮੰਗਲਵਾਰ ਜੀ। Thank you ਜੀ, ਜੈ ਸ਼੍ਰੀ ਬਾਲਾ ਜੀ।
बहुत अच्छा लग रहा है। हाँ जी, हाँ जी।
ਤੇ ਇੱਥੇ ਵੀ ਸੁਣਿਆ ਜਾਂਦਾ ਕਿ ਅੰਮ੍ਰਿਤ ਦੇ ਛਿੱਟੇ ਪਾਏ ਜਾਂਦੇ ਆ, ਉਹ ਉਹ ਤੁਸੀਂ
लिए, हाँ, फर्स्ट टाइम हमने वही लिए थे। हाँ जी, बहुत अच्छा लगा था। हाँ जी, हाँ जी, ये भी इन्हीं की ब्लेसिंग है, गुड़िया हमारी।
ਮੈਂ ਦੋ ਹਜ਼ਾਰ ਚਾਰ ਚ ਆਉਣਾ ਸ਼ੁਰੂ ਕੀਤਾ ਸੀ ਇੱਥੇ। ਪਹਿਲੇ ਮੇਰੇ ਮਦਰ ਆਉਂਦੇ ਸੀਗੇ। ਗੁਰੂ ਮਾਤਾ ਜੀ ਦੀ ਸ਼ਕਤੀ ਦੇ ਨਾਲ ਇਹ ਦਰਬਾਰ ਚੱਲਦਾ ਗਿਆ ਜੀ। ਛਿੱਟਿਆਂ ਨਾਲ ਜਿਹੜੇ ਇੱਕ ਪੌਣ ਜਲ ਦੇ ਛਿੱਟੇ ਬਾਬਾ ਜੀ ਦਿੰਦੇ ਹੈਗੇ, ਉਹਦੇ ਨਾਲ ਲੱਖਾਂ ਬਿਮਾਰੀਆਂ ਠੀਕ ਹੁੰਦੀਆਂ ਹੈਗੀਆਂ ਜੀ।
ਕਿੰਨਾ ਸਮਾਂ ਹੋ ਗਿਆ ਇੱਧਰ ਆਉਂਦੇ ਹੋਏ?
ਘੱਟੋ ਘੱਟ ਸੋਲਾਂ ਸਤਾਰਾਂ ਸਾਲ।
ਸੋਲਾਂ ਸਤਾਰਾਂ ਸਾਲ ਹੋ ਗਏ ਤੇ ਹਜੇ ਤੱਕ ਤੁਸੀਂ ਮੰਦਿਰ ਦੇ ਨਾਲ ਜੁੜੇ ਹੋਏ ਹੋ, ਤੇ ਕਿੱਦਾਂ ਦਾ ਮਹਿਸੂਸ ਹੁੰਦਾ ਇੱਧਰ ਆ ਕੇ?
ਹਾਂਜੀ ਹਾਂਜੀ ਹਾਂਜੀ। ਸ਼ਬਦ ਹੀ ਨਹੀਂ, ਸ਼ਬਦ ਹੀ ਨਹੀਂ ਜਿਹੜੇ ਮੈਂ ਬਿਆਨ ਕਰ ਸਕਾਂ, ਕਿਉਂਕਿ ਇਹ ਸਿੱਧ ਦਰਬਾਰ ਹੈ ਤੇ ਹਰੇਕ ਦੀ ਹਰ ਮੁਸੀਬਤ, ਹਰ ਸੰਕਟ ਤੇ ਕੱਟਿਆ ਜਾਂਦਾ। ਇਸ ਲਈ ਹਰ ਕੋਈ ਇੱਥੇ ਬੜੀ ਸ਼ਰਧਾ ਨਾਲ ਆਉਂਦਾ ਤੇ ਝੋਲੀਆਂ ਭਰ ਕੇ ਲੈ ਕੇ ਜਾਂਦਾ। ਮੈਂ ਇੱਥੋਂ ਕਦੇ ਵੀ ਕਿਸੇ ਨੂੰ ਖਾਲੀ ਜਾਂਦੇ ਨਹੀਂ ਦੇਖਿਆ।
ਖਾਲੀ ਜਾਂਦੇ ਨੇ। ਅੱਛਾ, ਤੁਹਾਨੂੰ ਕਿੰਨਾ ਅ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਮੈਂ ਰਹਿੰਦੀ ਸਮਰਾਲਾ ਚੌਂਕ ਤੋਂ ਅੱਗੇ।
ਤੇ ਤੁਸੀਂ ਇੰਨੀ ਦੂਰੋਂ ਇੱਧਰ ਹਰ ਮੰਗਲਵਾਰ ਆਉਂਦੇ ਹੋ?
ਹਾਂਜੀ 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 ਹਾਂਜੀ।
ਹਰ ਮੰਗਲਵਾਰ। ਸ਼ਰਧਾਲੂ ਜਿਹੜੇ ਨੇ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆਉਂਦੇ ਨੇ ਤੇ ਉਹਨਾਂ ਦੀ ਕਾਫੀ ਮੁਸੀਬਤਾਂ ਜਿਹੜੀਆਂ ਨੇ ਉਹ ਵੀ ਹੱਲ ਹੋ ਜਾਂਦੀਆਂ ਨੇ, ਤੇ ਉਹਨਾਂ ਦੇ ਵਿੱਚ ਸ਼ਰਧਾ ਦੀ ਜੇ ਗੱਲ ਕੀਤੀ ਜਾਵੇ ਤਾਂ ਕਾਫੀ ਭਰਪੂਰ ਦੇਖੀ ਜਾਂਦੀ ਹੈ। ਤੇ ਇਸ ਦੇ ਨਾਲ ਨਾਲ ਜੇ ਗੱਲ ਕੀਤੀ ਜਾਵੇ ਤਾਂ ਲੋਕ ਜਿਹੜੇ ਨੇ, ਜਿਹੜੇ ਸ਼ਰਧਾਲੂ ਨੇ, ਉਹ ਕਾਫੀ ਸਮੇਂ ਤੋਂ ਇਸ ਮੰਦਿਰ ਦੇ ਨਾਲ ਜੁੜੇ ਹੋਏ ਨੇ।
ਵੀਰ ਹਨੂਮਾਨਾ ਅਤਿ ਬਲਵਾਨਾ, ਰਾਮ ਰਾਮ ਰਸਿਓ ਰੇ, ਪ੍ਰਭੂ ਮਨ ਵਸਿਓ ਰੇ। ਸੰਕਟ ਮੋਚਨ ਨਾਮ ਤੁਮਾਰਾ, ਸੰਕਟ ਹਰਿਓ ਰੇ, ਪ੍ਰਭੂ ਮਨ ਵਸਿਓ ਰੇ। ਵੀਰ ਹਨੂਮਾਨਾ ਅਤਿ ਬਲਵਾਨਾ, ਰਾਮ ਰਾਮ ਰਸਿਓ ਰੇ, ਪ੍ਰਭੂ ਮਨ ਵਸਿਓ ਰੇ।